ਤੇ ਜਦੋਂ ਪਲੇਟਫਾਰਮ ਨੰਬਰ 1 'ਤੇ ਅਸੀਂ ਪੁੱਜੇ ਤਾਂ ਉੱਥੇ ਸੀਮਟ ਦੇ ਬਣੇ ਬੈਂਚ ਹੇਠਾਂ ਇੱਕ ਬੈਗ ਮਿਲਿਆ ਸਾਨੂੰ ਲਵਾਰਸ। ਚੈੱਕ ਕਰਨ 'ਤੇ ਸਾਨੂੰ ਉਹਦੇ ਵਿੱਚ 6 ਪਿਸਟਲ ਦੇਸੀ ਬੋਰ ਸਮੇਤ ਖਾਲੀ ਮੈਗਜ਼ੀਨ ਅਤੇ ਤਿੰਨ ਹੋਰ ਖਾਲੀ ਮੈਗਜ਼ੀਨ ਬਰਾਮਦ ਹੋਣ 'ਤੇ ਮੁਕੱਦਮਾ ਨੰਬਰ 9 ਮਿਤੀ 4/4/25 ਨੂੰ ਦਰਜ ਰਜਿਸਟਰ ਧਾਰਾ 2554 59 ਆਰਮਜ਼ ਐਕਟ ਤਹਿਤ ਕੀਤਾ।
ਰੇਲਵੇ ਪੁਲਿਸ ਦੇ ਵੱਲੋਂ ਰਾਜਪੁਰਾ ਰੇਲਵੇ ਸਟੇਸ਼ਨ ਤੇ ਚੈਕਿੰਗ ਦੇ ਦੌਰਾਨ ਇੱਕ ਲਵਾਰਸ ਬੈਗ ਬਰਾਮਦ ਕੀਤਾ ਗਿਆ ਤੇ ਚੈਕਿੰਗ ਦੌਰਾਨ ਏਐਸਆਈ ਜਸਵਿੰਦਰ ਸਿੰਘ ਤੇ ਉਹਨਾਂ ਦੀ ਟੀਮ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜੋ ਸੀਨੀਅਰ ਅਧਿਕਾਰੀ ਦੇ ਹੁਕਮ ਨੇ ਉਸ ਮੁਤਾਬਕ ਉਹ ਕੰਮ ਕਰ ਰਹੇ ਸਨ ਤੇ ਬੈਗ ਪਲੇਟਫਾਰਮ ਨੰਬਰ 1 ਤੋਂ ਮਿਲਦਾ ਹੈ। ਉਸ ਦੀ ਜਾਂਚ ਹੋਈ ਹੈ। ਕੱਪੜਿਆਂ ਦੇ ਵਿੱਚ ਲਿਪਟੀਆਂ ਹੋਈਆਂ 6 ਦੇਸੀ 32 ਬੋਰ ਦੀਆਂ ਪਿਸਤੌਲਾਂ ਤੇ ਇੱਕ ਮੈਗਜ਼ੀਨ ਤੇ ਤਿੰਨ ਖਾਲੀ ਮੈਗਜ਼ੀਨ ਮਿਲੇ ਨੇ। ਕਿਹੜਾ ਵਿਅਕਤੀ ਇਸ ਨੂੰ ਇੱਥੇ ਛੱਡ ਗਿਆ ਹੈ, ਇਹ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਇਸ ਮਾਮਲੇ ਦੇ ਵਿੱਚ ਥਾਣਾ ਜੀਆਰਪੀ ਪਟਿਆਲਾ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਦੇ ਵੱਲੋਂ ਹੁਣ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ ਅਸਲਾ ਛੱਡਿਆ ਹੈ ਉਹ ਜਲਦੀ ਹੀ ਕਾਬੂ ਆ ਸਕਣ। ਇਸ ਨੂੰ ਲੈ ਕੇ ਲਗਾਤਾਰ ਪੁਲਿਸ ਕਾਰਵਾਈ ਕਰ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਪੁਲਿਸ ਦੀ ਚੁਸਤੀ ਦੇ ਨਾਲ ਇੱਥੇ ਇੱਕ ਵੱਡਾ ਖਤਰਾ ਤਾਂ ਟਲ ਗਿਆ। ਤਾਂ ਉਹ ਸੁਣਦੇ ਹਾਂ ਇਸ ਮੌਕੇ ਕੀ ਕਹਿਣਾ ਸੀ ਐਸਆਈ ਜਸਵਿੰਦਰ ਸਿੰਘ ਦਾ।
ਸਰ, ਆਪਣਾ ਨਾਮ ਦੱਸ ਦਿਓ ਜੀ।
ਜਸਵਿੰਦਰ ਸਿੰਘ, ਚੌਂਕੀ ਇੰਚਾਰਜ ਜੀਆਰਪੀ ਰਾਜਪੁਰਾ।
ਸਰ, ਜਿਹੜਾ ਸਮਾਨ ਮਿਲਿਆ ਤੁਹਾਨੂੰ ਉੱਥੇ, ਕੋਈ ਬੈਗ ਮਿਲਿਆ, ਉਹਦੀ ਜਾਣਕਾਰੀ ਦਿਓ।
ਰੋਜ਼ਾਨਾ ਦੀ ਤਰ੍ਹਾਂ ਕੱਲ੍ਹ ਅਸੀਂ ਮਿਤੀ 4/4 ਨੂੰ ਚੈਕਿੰਗ ਕਰ ਰਹੇ ਸੀਗੇ ਅਤੇ ਜਦੋਂ ਪਲੇਟਫਾਰਮ ਨੰਬਰ 1 'ਤੇ ਅਸੀਂ ਪੁੱਜੇ ਤਾਂ ਉੱਥੇ ਸੀਮਟ ਦੇ ਬਣੇ ਬੈਂਚ ਹੇਠਾਂ ਇੱਕ ਬੈਗ ਮਿਲਿਆ ਸਾਨੂੰ ਲਵਾਰਸ, ਜਿਸ ਦੀ ਅਸੀਂ ਇਹਤਿਆਤ ਰੱਖਦੇ ਹੋਏ ਚੈਕਿੰਗ ਕੀਤੀ ਤਾਂ ਖੋਲ੍ਹ ਕੇ ਚੈੱਕ ਕੀਤਾ ਅਤੇ ਆਲੇ ਦੁਆਲੇ ਪੁੱਛਗਿੱਛ ਕੀਤੀ ਅਤੇ ਚੈੱਕ ਕਰਨ 'ਤੇ ਸਾਨੂੰ ਉਹਦੇ ਵਿੱਚ 6 ਪਿਸਟਲ ਦੇਸੀ ਬੋਰ ਸਮੇਤ ਖਾਲੀ ਮੈਗਜ਼ੀਨ ਅਤੇ ਤਿੰਨ ਹੋਰ ਖਾਲੀ ਮੈਗਜ਼ੀਨ ਬਰਾਮਦ ਹੋਣ 'ਤੇ ਮੁਕੱਦਮਾ ਨੰਬਰ 9 ਮਿਤੀ 4/4/25 ਨੂੰ ਦਰਜ ਰਜਿਸਟਰ ਧਾਰਾ 2554 59 ਆਰਮਜ਼ ਐਕਟ ਤਹਿਤ ਕੀਤਾ ਅਤੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਪਤਾ ਲੱਗਿਆ ਕਿਹਦਾ ਹੈਗਾ?
ਨਹੀਂ, ਨਾ ਪਤਾ ਨਾ ਮਾਲੂਮ ਦੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਰਜਿਸਟਰ ਹੋਇਆ, ਤਫਤੀਸ਼ ਜਾਰੀ ਹੈ।